ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਆਸਟ੍ਰੇਲੀਆ ਵਿਚਾਲੇ ਕ੍ਰਿਕਟ ਮੈਚ ਵੇਖਣ ਲਈ ਗਏ ਹਨ। ਇਸ ਨੂੰ ਲੈ ਕੇ ਵਿਰੋਧੀ ਧਿਰ ਲਗਾਤਾਰ ਪੰਜਾਬ ਸਰਕਾਰ ਉੱਤੇ ਨਿਸ਼ਾਨੇ ਸਾਧ ਰਹੀ ਹੈ। ਖਾਸ ਤੌਰ ਉੱਤੇ ਕਾਂਗਰਸ ਦਾ ਕਹਿਣਾ ਹੈ ਕਿ ਇਸ ਤੋਂ ਅਸੰਵੇਦਨਸ਼ੀਲ ਮੁੱਖ ਮੰਤਰੀ ਤੇ ਸਿਆਸੀ ਜਮਾਤ ਕੋਈ ਹੋਰ ਨਹੀਂ ਆਈ ਹੈ। ਪ੍ਰਤਾਪ ਬਾਜਵਾ ਨੇ ਸੋਸ਼ਲ ਮੀਡੀਆ ਤੇ ਲਿਖਿਆ ਕਿ ਮੈਂ ਅਰਵਿੰਦ ਕੇਜਰੀਵਾਲ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਭਗਵੰਤ ਮਾਨ ਤੁਹਾਡੇ ਤੋਂ ਇਜਾਜ਼ਤ ਲੈ ਕੇ ਮੈਲਬੋਰਨ ਗਿਆ ਹੈ। ਖਨੌਰੀ ਬਾਰਡਰ ਤੋਂ ਲੈ ਕੇ ਪਾਕਿਸਤਾਨ ਦੇ ਬਾਰਡਰ ਤੱਕ ਪੰਜਾਬ ਦੇ ਹਾਲਾਤ ਚਿੰਤਾਜਨਕ ਹਨ, ਪਰ ਭਗਵੰਤ ਮਾਨ ਆਸਟ੍ਰੇਲੀਆ ਵਿੱਚ ਕ੍ਰਿਕਟ ਦਾ ਮੈਚ ਵੇਖਣ ਗਿਆ ਹੋਇਆ ਹੈ। ਇਸ ਤੋਂ ਸੰਵੇਦਨਸ਼ੀਲ ਮੁੱਖ ਮੰਤਰੀ ਜਾਂ ਕੋਈ ਸਰਕਾਰ ਹੋ ਨਹੀਂ ਸਕਦੀ।
ਅੱਜ ਤੁਹਾਡੇ ਜ਼ਰੀਏ ਕੇਜਰੀਵਾਲ ਸਾਹਿਬ ਨੂੰ ਸਵਾਲ ਕਰਨਾ ਕਿ ਭਗਵੰਤ ਮਾਨ ਤੁਹਾਡੇ ਕੋਲ ਇਜਾਜ਼ਤ ਲੈ ਕੇ ਮੈਲਬਰਨ ਗਿਆ, ਉਹਦਾ ਮਤਲਬ ਤੁਸੀਂ ਇਜਾਜ਼ਤ ਦਿੱਤੀ ਉਹਨੂੰ ਉੱਥੇ ਜਾਣ ਦੀ। ਕੱਲ ਮਿਲਿਆ, ਉਸ ਤੋਂ ਬਾਅਦ ਉਹ ਚਲਾ ਗਿਆ ਤੇ ਕਰਨ ਕੀ ਗਿਆ? ਉੱਥੇ ਇੱਕ ਕ੍ਰਿਕਟ ਮੈਚ ਵੇਖਣ ਗਿਆ। ਡੱਲੇਵਾਲ ਸਾਹਿਬ ਨੂੰ 31 ਦਿਨ ਹੋ ਗਏ ਨੇ, 29 ਨਹੀਂ ਹੋਏ, 31 ਦਿਨ ਹੋ ਗਏ। ਕ੍ਰਿਟੀਕਲ ਹਾਲਾਤ ਦੇ ਵਿੱਚ ਪੰਜਾਬ ਦੇ ਬਾਰਡਰਾਂ ਦੇ ਉੱਤੇ ਬੰਬ ਬਲਾਸਟ ਹੋ ਰਹੇ ਨੇ। ਪੰਜਾਬੀ ਕਿਸੇ ਦੀ ਜ਼ਿੰਦਗੀ ਤੇ ਮਾਲ ਉਹਦਾ ਮਹਿਫੂਜ਼ ਨਹੀਂ। ਸਾਡੇ ਉੱਤੇ ਸੈਂਟਰ ਵਾਰੀ-ਵਾਰੀ ਵਾਰ ਕਰ ਰਿਹਾ। ਜਿਹੜੀਆਂ ਤਿੰਨ ਕਾਲੇ ਕਾਨੂੰਨ ਵਾਪਸ ਲਏ ਸੀ, ਉਹਨਾਂ ਨੂੰ ਇਨਡਾਇਰੈਕਟ ਢੰਗ ਦੇ ਨਾਲ ਹੁਣ ਇਹ ਫੇਰ ਵਾਪਸ ਲੈ ਕੇ ਆ ਰਹੇ ਨੇ। ਤੇ ਸਾਡਾ ਚੀਫ ਮਿਨਿਸਟਰ ਜਿਹੜਾ ਆਪਣੀ ਜ਼ਿੰਮੇਵਾਰੀ ਛੱਡ ਕੇ ਬਾਹਰਲੇ ਮੁਲਕ ਚਲੇ ਜਾਏ, ਮੈਨੂੰ ਇਸ ਗੱਲ ਦਾ ਬਹੁਤ ਅਫਸੋਸ ਹੈ। ਅਸੀਂ ਕੜੇ ਸ਼ਬਦਾਂ ਨਾਲ ਸਮੁੱਚੀ ਕਾਂਗਰਸ ਦੀ ਨਿੰਦਾ ਕਰਦੀ ਹੈ ਕਿ ਇਹ ਇਸ ਤਰ੍ਹਾਂ ਹੀ ਕਿ ਰੋਮ ਦੇ ਵਿੱਚ ਅੱਗ ਲੱਗੀ ਹੈ ਤੇ ਨੀਰੋ ਬਾਂਸਰੀ ਵਜਾ ਰਿਹਾ। ਅੱਜ ਹਾਲਾਤ ਉਹ ਨੇ ਕਿ ਪੰਜਾਬ ਦੇ ਵਿੱਚ ਵਾਤਾਵਰਨ ਇਸ ਕਿਸਮ ਦਾ, ਬਾਰਡਰ ਤੇ ਅੱਗ ਲੱਗੀ ਹੈ, ਲੋਕਾਂ ਦੀ ਜ਼ਿੰਦਗੀ ਮਹਿਫੂਜ਼ ਨਹੀਂ। ਖਨੌਰੀ ਦੇ ਵਿੱਚ ਕ੍ਰਿਟੀਕਲ ਹਾਲਾਤ 'ਚ ਡੱਲੇਵਾਲ ਸਾਹਿਬ ਨੇ ਤੇ ਇਹ ਕ੍ਰਿਕਟ ਦਾ ਮੈਚ ਵੇਖਣ ਚਲਾ ਗਿਆ। ਇਸ ਤੋਂ ਇਨਸੈਂਸਿਟਿਵ ਕੋਈ ਚੀਫ ਮਿਨਿਸਟਰ ਹੋ ਸਕਦਾ? ਇਸ ਤੋਂ ਇਨਸੈਂਸਿਟਿਵ ਕੋਈ ਜਮਾਤ ਆਪ ਵਰਗੀ ਹੋ ਸਕਦੀ ਹੈ? ਅਨਸਕਰੂਪਲੈਸ ਇਹ ਜਮਾਤ ਹੈ, ਕੋਈ ਅਸੂਲ ਨਹੀਂ ਇਹਨਾਂ ਦਾ। 92 ਇਹਨਾਂ ਦੇ ਐਮਐਲਏ ਨੇ ਤੇ 92 ਸਾਲ ਹੋਣੇ ਆਂਦੇ ਨੇ। ਇਹ ਲੋਕਾਂ ਨੇ ਫਤਵਾ ਕਾਰਪੋਰੇਸ਼ਨ 'ਚ ਹੀ ਹੁਣੇ ਦਿੱਤਾ। ਬਹੁਤ ਬਹੁਤ ਸ਼ੁਕਰੀਆ।
ਇੱਕ ਹੋਰ ਵੱਡਾ ਝਟਕਾ ਦਿੰਦੇ ਹੋਏ ਕੈਨੇਡਾ ਸਰਕਾਰ ਨੇ ਐਲਾਨ ਕਰ ਦਿੱਤਾ ਹੈ ਕਿ ਉਹ 2025 ਤੋਂ ਐਕਸਪ੍ਰੈਸ ਐਂਟਰੀ ਦੇ ਤਹਿਤ ਪਰਮਾਨੈਂਟ ਰੈਜ਼ੀਡੈਂਸੀ ਯਾਨੀ ਪੀਆਰ ਲਈ ਅਪਲਾਈ ਕਰਨ ਵਾਲਿਆਂ ਨੂੰ ਨੌਕਰੀ ਦੀ ਪੇਸ਼ਕਸ਼ ਤੇ ਵਾਧੂ 50 ਤੋਂ ਲੈ ਕੇ 200 ਅੰਕਾਂ ਦਾ ਲਾਭ ਨਹੀਂ ਮਿਲੇਗਾ। ਇਹ ਬਦਲਾਅ ਸਿਸਟਮ ਵਿੱਚ ਧੋਖਾਧੜੀ ਨੂੰ ਰੋਕਣ ਲਈ ਕੀਤਾ ਗਿਆ ਹੈ। ਇਸ ਦਾ ਸਭ ਤੋਂ ਵੱਡਾ ਝਟਕਾ ਪੰਜਾਬੀ ਮੂਲ ਦੇ ਨੌਜਵਾਨਾਂ ਨੂੰ ਮਹਿਸੂਸ ਹੋਣ ਲੱਗਾ ਹੈ, ਜਿਨ੍ਹਾਂ ਨੇ ਨੌਕਰੀਆਂ ਦੀਆਂ ਪੇਸ਼ਕਸ਼ਾਂ ਤੋਂ ਬਾਅਦ ਪੀਆਰ ਲਈ ਅਪਲਾਈ ਕੀਤਾ ਹੈ। ਇਹ ਕਦਮ ਉਹਨਾਂ ਉਮੀਦਵਾਰਾਂ ਤੇ ਲਾਗੂ ਹੋਵੇਗਾ ਜੋ ਐਕਸਪ੍ਰੈਸ ਐਂਟਰੀ ਰਾਹੀਂ ਪੀਆਰ ਪ੍ਰਾਪਤ ਕਰਨ ਦੀ ਯੋਜਨਾ ਬਣਾ ਰਹੇ ਹਨ। ਮਾਹਿਰਾਂ ਨੇ ਇਸ ਕਦਮ ਨੂੰ ਧੋਖਾਧੜੀ ਨੂੰ ਰੋਕਣ ਲਈ ਪ੍ਰਭਾਵਸ਼ਾਲੀ ਦੱਸਿਆ, ਪਰ ਕਿਹਾ ਕਿ ਇਹ ਅਸਲ ਹੁਨਰ ਵਾਲੇ ਬਿਨੈਕਾਰਾਂ ਤੇ ਉਹਨਾਂ ਦੇ ਮਾਲਕਾਂ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਉਹਨਾਂ ਸੁਝਾਅ ਦਿੱਤਾ ਹੈ ਕਿ ਸਰਕਾਰ ਨੂੰ ਇੱਕ ਬਿਹਤਰ ਸਕਰੀਨਿੰਗ ਪ੍ਰਕਿਰਿਆ ਅਪਣਾਉਣੀ ਚਾਹੀਦੀ ਹੈ। ਉਹਨਾਂ ਨੌਕਰੀਆਂ ਦੀ ਪੇਸ਼ਕਸ਼ ਦੀ ਗਿਣਤੀ ਨੂੰ ਸਿੱਧੇ ਤੌਰ ਤੇ ਖਤਮ ਨਹੀਂ ਕਰਨਾ ਚਾਹੀਦਾ। ਇਸ ਸਮੇਂ ਲਗਭਗ 1,35,000 ਪੀਆਰ ਅਰਜ਼ੀਆਂ ਹਨ, ਜਿਨ੍ਹਾਂ ਵਿੱਚ ਨੌਕਰੀਆਂ ਦੀ ਪੇਸ਼ਕਸ਼ ਕੀਤੀ ਗਈ ਹੈ। ਤਖਤ ਸ੍ਰੀ ਦਮਦਮਾ ਸਾਹਿਬ ਦੀ ਜਥੇਦਾਰੀ ਤੋਂ 15 ਦਿਨਾਂ ਲਈ ਫਾਰਗ ਕੀਤੇ ਗਏ ਗਿਆਨੀ ਹਰਪ੍ਰੀਤ ਸਿੰਘ ਨੂੰ ਮਿਲਣ ਲਈ ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਬਠਿੰਡਾ ਪਹੁੰਚੇ। ਸੂਤਰਾਂ ਮੁਤਾਬਕ ਆਪਣੇ ਪ੍ਰਾਈਵੇਟ ਹੈਲੀਕਾਪਟਰ ਰਾਹੀਂ ਡੇਰਾ ਮੁਖੀ ਬਠਿੰਡਾ ਪਹੁੰਚੇ ਸਨ ਅਤੇ ਗਿਆਨੀ ਹਰਪ੍ਰੀਤ ਸਿੰਘ ਨਾਲ ਮੁਲਾਕਾਤ ਕਰਨ ਲਈ ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਨਾਲ ਲੰਮੀ ਮੀਟਿੰਗ ਕੀਤੀ। ਇਸ ਮੌਕੇ ਉਹਨਾਂ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਤੇ ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਵੀ ਮੌਜੂਦ ਸਨ। ਇਸ ਤੋਂ ਪਹਿਲਾਂ ਬਾਬਾ ਗੁਰਿੰਦਰ ਸਿੰਘ ਹੈਲੀਕਾਪਟਰ ਰਾਹੀਂ ਆਪਣੇ ਬਠਿੰਡਾ ਵਿਖੇ ਸਥਿਤ ਡੇਰਾ ਰਾਧਾ ਸੁਆਮੀ ਵਿਖੇ ਪਹੁੰਚੇ, ਜਿੱਥੇ ਉਹਨਾਂ ਨੇ ਸ਼ਰਧਾਲੂਆਂ ਨੂੰ ਮਿਲਣ ਉਪਰੰਤ ਕਾਰ ਰਾਹੀਂ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਰਿਹਾਇਸ਼ ਤੇ ਪਹੁੰਚੇ। ਉਹਨਾਂ ਦੀ ਕਾਫੀ ਸਮਾਂ ਗਿਆਨੀ ਹਰਪ੍ਰੀਤ ਸਿੰਘ ਨਾਲ ਗੱਲਬਾਤ ਚੱਲ ਰਹੀ ਸੀ, ਪਰ ਗੱਲਬਾਤ ਦੇ ਅੰਸ਼ ਹਜੇ ਤੱਕ ਬਾਹਰ ਨਹੀਂ ਆ ਸਕੇ। ਉਹਨਾਂ ਦੀ ਆਮਦ ਨੂੰ ਲੈ ਕੇ ਪੁਲਿਸ ਵੱਲੋਂ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਸਨ। ਸ਼ੰਭੂ ਅਤੇ ਖਨੌਰੀ ਬਾਰਡਰ ਤੇ ਫਰਵਰੀ 2024 ਤੋਂ ਐਮਐਸਪੀ ਅਤੇ ਹੋਰ ਮੰਗਾਂ ਨੂੰ ਲੈ ਕੇ ਸਰਵਨ ਸਿੰਘ ਪੰਧੇਰ ਅਤੇ ਜਗਜੀਤ ਸਿੰਘ ਡੱਲੇਵਾਲ ਵੱਲੋਂ ਮੋਰਚਾ ਲਗਾਇਆ ਗਿਆ ਹੈ। ਇਸ ਸੰਬੰਧੀ 30 ਦਸੰਬਰ ਨੂੰ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਹੈ, ਜਿਸ ਨੂੰ ਲੈ ਕੇ ਕਿਸਾਨਾਂ ਦੀ ਕਈ ਜਥੇਬੰਦੀਆਂ ਨਾਲ ਮੀਟਿੰਗ ਹੋਈ। ਡੱਲੇਵਾਲ ਸਰੀਰਕ ਤੌਰ ਤੇ ਭਾਵੇਂ ਕਮਜ਼ੋਰ ਹਨ, ਪਰ ਉਹ ਚੜ੍ਹਦੀ ਕਲਾ ਵਿੱਚ ਹਨ। ਡੱਲੇਵਾਲ ਨੇ ਕਿਹਾ ਕਿ ਉਹਨਾਂ ਨੂੰ ਪੁਲਿਸ ਨੂੰ ਨਾ ਚੁੱਕਣ ਦੇਣਾ, ਭਾਵੇਂ ਉਹ ਸ਼ਹੀਦ ਹੋ ਜਾਣ। ਜੇਕਰ ਉਹ ਸ਼ਹੀਦ ਹੋ ਗਏ ਤਾਂ ਅਗਲੀ ਪੀੜ੍ਹੀਆਂ ਇਹ ਲੜਾਈ ਜਿੱਤ ਲੈਣਗੀਆਂ। ਇਸ ਦੌਰਾਨ ਹੀ ਸਰਵਨ ਸਿੰਘ ਪੰਧੇਰ ਨੇ ਕਿਹਾ ਕਿ ਅਸੀਂ ਪੰਜਾਬ ਬੰਦ ਨੂੰ ਲੈ ਕੇ ਕਈ ਜਥੇਬੰਦੀਆਂ ਨਾਲ ਮੀਟਿੰਗ ਕੀਤੀ ਹੈ ਤੇ ਕਈ ਜਥੇਬੰਦੀਆਂ ਨੇ 30 ਦਸੰਬਰ ਨੂੰ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਪੰਜਾਬ ਬੰਦ ਕਰਨ ਦਾ ਸਮਰਥਨ ਕੀਤਾ ਹੈ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਅੱਜ 31ਵੇਂ ਦਿਨ 'ਚ ਹੈ। ਉਹਦੀ ਜਿਹੜੀ ਸਿਹਤ ਹੈ, ਉਹ ਸੁਭਾਵਿਕ ਹੈ ਕਿ ਉਹਦਾ ਜਿਹੜਾ ਵਜਨ ਘਟਣਾ ਜਾਂ ਉਹਦੇ ਸਿਹਤ ਤੋਂ ਬੋਲਣਾ, ਸਾਰਾ ਕੁਝ ਉਹ ਕਲੀਅਰ ਆਪਣੇ ਸਾਹਮਣੇ ਜੋ ਉਹਦੇ ਬਾਡੀ ਦੇ ਨੁਕਸਾਨ ਸੀ, ਉਹ ਦਿਸਣ ਲੱਗ ਗਿਆ। ਔਰ ਉਹਦੇ ਨਾਲ ਹੀ ਸੰਬੰਧ ਦੇ ਵਿੱਚ ਪੰਜਾਬ ਸਰਕਾਰ ਦੇ ਮੰਤਰੀਆਂ ਨੇ ਮਿਲਣਾ, ਕੈਬਨਿਟ ਨੇ ਮਿਲਣਾ, ਉਹਨਾਂ ਨੇ ਅਪੀਲ ਕੀ ਕਰਨੀ, ਇਹ ਡੱਲੇਵਾਲ ਸਾਹਿਬ ਨੇ, ਮੈਂ ਤਾਂ ਦੱਸਣਾ ਚਾਹੁੰਦਾ ਤੁਹਾਨੂੰ, ਫਿਰ ਬਾਕੀ ਪੰਧੇਰ ਸਾਹਿਬ ਰੱਖ ਲੈਣਗੇ। ਉਹਨਾਂ ਨੇ ਇੱਕੋ ਹੀ ਗੱਲ ਤੇ ਜ਼ੋਰ ਦਿੱਤਾ ਕਿ ਤੁਸੀਂ ਥੋੜਾ ਕੁਛ ਨਾ ਕੋਈ ਟ੍ਰੀਟਮੈਂਟ ਲਓ, ਭਾਵੇਂ ਰੋਟੀ ਨਾ ਖਾਓ, ਸਾਡੀ ਇੰਨੀ ਕੁ ਬੇਨਤੀ ਪ੍ਰਵਾਨ ਕਰੋ। ਡੱਲੇਵਾਲ ਸਾਹਿਬ ਨੇ ਉਹਨਾਂ ਸਾਰੇ ਕੈਬਨਿਟ ਮੰਤਰੀਆਂ ਨੂੰ ਅਪੀਲ ਕੀਤੀ ਕਿ 31 ਦਿਨ ਹੋ ਗਏ ਮੈਨੂੰ ਬੈਠੇ ਨੂੰ, ਜੋ ਮੁੱਖ ਮੰਤਰੀ ਦਾ ਫਰਜ਼ ਸੀ ਉਹਨੇ ਹੁਣ ਤੱਕ ਕੀ ਕੀਤਾ? ਨਹੀਂ ਜੀ, ਸਾਨੂੰ ਰਿਪੋਰਟਾਂ ਆ ਰਹੀਆਂ ਨੇ, ਸਾਨੂੰ ਸਿਹਤ ਦਾ ਪਤਾ ਹੈ। ਤਾਂ ਉਹ ਵਾਹਵਾ ਇਸ਼ੂ ਜਿਹੜੇ ਕੌੜੇ ਵਾਲੇ ਵੀ ਹੋਏ, ਤਾਂ ਡੱਲੇਵਾਲ ਸਾਹਿਬ ਨੇ ਇੱਕ ਗੱਲ ਰੱਖੀ ਸੀ ਕਿ ਮਾੜੀ ਜਿਹੀ ਗੱਲ ਹੋਈ ਸੀ ਕੇਜਰੀਵਾਲ ਦੇ ਨਾਲ, ਤੁਸੀਂ ਸਾਰੇ ਮੰਤਰੀ, ਸਾਰੇ ਐਮਐਲਏ ਜਾ ਕੇ ਦਿੱਲੀ ਭੁੱਖ ਹੜਤਾਲ ਤੇ ਬੈਠੇ ਸੀ, ਤਾਂ ਅੱਜ ਪੰਜਾਬ ਦਾ ਮੁੱਖ ਮੰਤਰੀ ਬਾਹਰਲੀਆਂ ਸਟੇਟਾਂ ਦੇ ਮੁੱਖ ਮੰਤਰੀਆਂ ਨੂੰ ਲੈ ਕੇ, ਬੀਜੇਪੀ ਦੇ ਨੂੰ ਛੱਡ ਕੇ, ਕੀ ਤੁਸੀਂ ਪ੍ਰਧਾਨ ਮੰਤਰੀ ਦੀ ਰਿਹਾਇਸ਼ ਮੂਹਰੇ ਨਹੀਂ ਬੈਠ ਸਕਦੇ? ਕੀ ਪੂਰੇ ਭਾਰਤ ਨੂੰ ਐਮਐਸਪੀ ਕਾਨੂੰਨ ਜਿਹੜਾ ਮਿਲਣਾ ਇਹ ਇਕੱਲੇ ਪੰਜਾਬ ਦਾ, ਤਾਂ ਉਹ ਸਟੇਟਾਂ ਦੇ ਵਿੱਚ ਲੈ ਕੇ ਤੁਸੀਂ ਕੀ ਰੋਲ ਕੀਤਾ? ਜਿਹੜੀ ਸਰਬ ਪਾਰਟੀ ਮੀਟਿੰਗ ਦੀ ਗੱਲ ਆਖੀ, ਇਹਦੇ ਵਿੱਚ ਤੁਹਾਡਾ ਕੀ ਰੋਲ ਰਿਹਾ? ਉਹ ਜ਼ਿਆਦਾ ਗੱਲਾਂ ਜਿਹੜੀਆਂ ਕਹੀਆਂ, ਪਰ ਮੈਨੂੰ ਅਮਲ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਦਿਸਦਾ ਨਹੀਂ ਕਿ ਉਹਨਾਂ ਤੇ ਉਹਨਾਂ ਨੇ ਅਮਲ ਕੀਤਾ ਹੋਵੇ। ਕੋਈ ਸਾਥੀ ਜਿਹੜੇ ਉਹਨਾਂ ਦੇ ਬਿਆਨ ਆ ਰਹੇ ਆ ਅੰਦਰੋਂ, ਜਿਵੇਂ ਸੀਰੀਅਸ ਨਹੀਂ ਲੈ ਰਹੇ, ਜੋ ਰਾਜਨੀਤਿਕ ਤੌਰ ਤੇ ਬਿਆਨਬਾਜ਼ੀ ਹੁੰਦੀ ਹੈ, ਉਹ ਜਿਹੜੀ ਉਹਨਾਂ ਦੀ ਕੱਲ ਦੀ ਮਿਲਣੀ ਸੀ ਹਾਲ ਚਾਲ ਪੁੱਛਣ ਵਾਲਾ, ਉਹ ਸਿਆਸੀ ਤੌਰ ਤੇ ਮੈਨੂੰ ਲੱਗਦਾ ਉੱਥੋਂ ਤੀਕ ਹੀ ਸੀਮਤ ਰਿਹਾ। ਜਿਹੜੇ ਮੁੱਦਿਆਂ ਤੇ ਬੈਠੇ ਆ, ਜਿਹੜਾ ਪੰਜਾਬ ਦਾ ਫਰਜ਼ ਬਣਦਾ ਸੀ, ਉਹ ਮੈਨੂੰ ਲੱਗਦਾ ਉਹਨਾਂ ਨੇ ਰੋਲ ਅਦਾ ਨਹੀਂ ਕੀਤਾ। ਬਾਕੀ ਜਿਹੜੀ ਅੱਜ ਸਾਡੀ ਮੀਟਿੰਗ ਹੋ ਰਹੀ ਹੈ, ਸਾਨੂੰ ਆਸ ਹੈ ਕਿ ਡੱਲੇਵਾਲ ਸਾਹਿਬ ਨਾਲ ਜਿੰਨੀਆਂ ਭਾਵਨਾਵਾਂ ਜੁੜੀਆਂ ਨੇ ਪੂਰੇ ਦੇਸ਼ ਦੀਆਂ, ਆਪਣੇ ਜੇ ਕਿਸੇ ਤੇ ਵਿਸ਼ਵਾਸ ਆਇਆ ਆਗੂਆਂ ਤੇ, ਤਾਂ ਉਹ ਡੱਲੇਵਾਲ ਸਾਹਿਬ ਅੰਦਰੋਂ ਵੀ ਇਹ ਭਾਵਨਾਵਾਂ ਕਰ ਰਹੇ ਨੇ। ਇੱਕ ਤਾਂ ਹੁੰਦੀ ਹੈ ਕਿ ਲੋਕਾਂ ਦੇ ਆ ਰਹੇ ਆ ਕਿ ਮੈਂ ਦਰਸ਼ਨ ਕਰਾਂ, ਪਰ ਡੱਲੇਵਾਲ ਸਾਹਿਬ ਇਹ ਕਹਿ ਰਹੇ ਨੇ ਕਿ ਤੁਸੀਂ ਕੋਈ ਜਨਤਕ, ਮੈਂ ਉਹਨਾਂ ਦੀ ਭਾਵਨਾ, ਮੈਂ ਉਹਨਾਂ ਦੇ ਦਰਸ਼ਨ ਕਰਾਂ। ਤਾਂ ਇਸ ਸਥਿਤੀ ਦੇ ਵਿੱਚ ਜਿਹੜੀਆਂ ਗਲਤ ਹਵਾਵਾਂ ਉੱਠ ਰਹੀਆਂ ਨੇ, ਡੱਲੇਵਾਲ ਸਾਹਿਬ ਚੜ੍ਹਦੀ ਕਲਾ ਦੇ ਵਿੱਚ ਨੇ, ਸਰੀਰਕ ਤੌਰ ਤੇ ਭਾਵੇਂ ਡਾਊਨ ਨੇ, ਪਰ ਮਾਨਸਿਕ ਤੌਰ ਤੇ ਪੂਰੇ ਕਾਇਮ ਨੇ, ਉਹ ਆਪਦੇ ਉਸ ਇਸ਼ੂਆਂ ਤੇ ਕਾਇਮ ਨੇ। ਮੈਂ ਉਹ ਗੱਲ ਫੇਰ ਦੁਹਰਾ ਦਿਆਂ, ਉਹ ਵਾਰ-ਵਾਰ ਇਹੀ ਕਿਹਾ ਕਿ ਸਾਨੂੰ ਕਹਿੰਦਾ ਰਿਹਾ ਬਈ ਇੱਥੋਂ ਮੈਨੂੰ ਪੁਲਿਸ ਹਵਾਲੇ ਨਾ ਕਰਨ ਦਿਓ, ਮੋਰਚਾ ਜਿੱਤਾਂਗੇ, ਚੜ੍ਹਦੀ ਕਲਾ 'ਚ ਹੈ, ਮੈਂ ਸ਼ਹੀਦ ਵੀ ਹੋ ਜਾਣਾ ਤਾਂ ਆਉਣ ਵਾਲੀਆਂ ਪੀੜ੍ਹੀਆਂ ਇਸ ਮੋਰਚੇ ਨੂੰ ਅੱਗੇ ਤੋਰ ਲੈਣਗੀਆਂ। ਇੰਨੀ ਕੁ ਮੈਂ ਅਪੀਲ, ਸਾਰੀ ਜਾਣਕਾਰੀ ਜਿਹੜੀ ਕੱਲ ਨੂੰ ਬਾਕੀ ਪੰਧੇਰ ਸਾਹਿਬ।
ਦੇਖੋ, ਜਿਹੜਾ ਦੋਵਾਂ ਫੋਰਮਾਂ ਨੇ ਐਲਾਨ ਕੀਤਾ ਸੀ ਪੰਜਾਬ ਬੰਦ ਦਾ 30 ਦਸੰਬਰ ਦਾ, 7 ਤੋਂ 4 ਵਜੇ ਤੱਕ ਮੁਕੰਮਲ ਪੰਜਾਬ ਬੰਦ ਰਹੂਗਾ। ਜਿਹੜੀ ਅੱਜ ਖਨੌਰੀ ਬਾਰਡਰ ਤੇ ਮੀਟਿੰਗ ਸੱਦੀ ਸੀ ਆਪਾਂ ਸਾਰੀਆਂ ਜਨਤਕ ਜਥੇਬੰਦੀਆਂ ਦੀ, ਉਹਦਾ ਸਾਨੂੰ ਭਰਪੂਰ ਭਰਪੂਰ ਹੰਗਾਰਾ ਮਿਲਿਆ ਹੈਗਾ। ਉਹਨਾਂ 'ਚ ਅਧਿਆਪਕ, ਟਰਾਂਸਪੋਰਟ ਨਾਲ ਸੰਬੰਧਿਤ ਜਥੇਬੰਦੀਆਂ ਤੇ ਟਰਾਂਸਪੋਰਟਰਾਂ ਦੇ ਮਾਲਕ, ਬਿਜਲੀ ਕਾਮੇ, ਆਸ਼ਾ ਵਰਕਰ, ਟੋਲ ਪਲਾਜ਼ਾ ਦੇ ਮੁਲਾਜ਼ਮ, ਮਜ਼ਦੂਰ ਯੂਨੀਅਨ, ਇਸ ਤਰੀਕੇ ਨਾਲ ਨੰਬਰਦਾਰ ਯੂਨੀਅਨ, ਸਰਪੰਚਾਂ ਦੀਆਂ ਯੂਨੀਅਨ, ਸਾਬਕਾ ਸੈਨਿਕ, ਜਲ ਸਪਲਾਈ, ਵਿਦਿਆਰਥੀ ਯੂਨੀਅਨ, ਪ੍ਰੋਫੈਸਰ, ਇੱਥੋਂ ਤੱਕ ਆਪਣੇ ਪੱਤਰਕਾਰ ਐਸੋਸੀਏਸ਼ਨ, ਇਹ ਤੋਂ ਅਗਾਂਹ ਜਿਹੜੀ ਵਪਾਰ ਮੰਡਲ ਵਾਲੇ, ਉਦੋਂ ਵੀ ਸਾਨੂੰ ਲਿਖਤੀ ਸੁਨੇਹਾ ਆ ਗਿਆ ਵੀ ਯਾਰ ਅਸੀਂ ਤੁਹਾਡੇ ਨਾਲ ਖੜਾਂਗੇ। ਡੇਅਰੀ ਯੂਨੀਅਨ, ਮਤਲਬ ਕੁੱਲ ਮਿਲਾ ਕੇ ਅੱਡ-ਅੱਡ ਖੇਤਰਾਂ ਦੀਆਂ ਜਥੇਬੰਦੀਆਂ ਇੱਥੇ ਤਕਰੀਬਨ ਜਿਹੜੇ ਆਗੂ ਆਏ ਨੇ, ਉਹ ਤਕਰੀਬਨ ਉਹਨਾਂ ਦੀਆਂ 20-20 ਜਥੇਬੰਦੀਆਂ ਦੇ ਏਕਤਾ ਮੰਚ ਨੇ ਜਿਹੜੇ ਨਾਲ ਲੈ ਕੇ ਆਏ ਵੀ ਅਸੀਂ ਤੁਹਾਡੇ ਨਾਲ ਖੜਾਂਗੇ। ਔਰ ਜਿਹੜਾ ਫੈਸਲਾ ਕੀਤਾ ਗਿਆ ਦੋਵਾਂ ਫੋਰਮਾਂ ਵੱਲੋਂ ਮੁਲਾਜ਼ਮ ਜਥੇਬੰਦੀਆਂ ਨਾਲ ਰਲ ਕੇ, ਉਹ ਆਪ ਬੋਲ ਕੇ ਦੱਸਣਗੇ ਵੀ ਜਿੰਨੇ ਵੀ ਸਰਕਾਰੀ ਜਾਂ ਗੈਰ ਸਰਕਾਰੀ ਅਦਾਰੇ ਆ, ਉਹ ਪੂਰੀ ਤਰ੍ਹਾਂ ਦਫ਼ਤਰ ਬੰਦ ਰੱਖਣਗੇ। ਇਹ ਉਹਨਾਂ ਨਾਲ ਸਾਂਝਾ ਅਸੀਂ ਫੈਸਲਾ ਕੀਤਾ ਵੀ ਪੂਰੀ ਤਰ੍ਹਾਂ ਪੰਜਾਬ ਦੇ ਸਰਕਾਰੀ ਤੇ ਗੈਰ ਸਰਕਾਰੀ ਦਫ਼ਤਰ ਬੰਦ ਰੱਖੇ ਜਾਣਗੇ। ਔਰ ਇਹਦੇ ਲਈ ਅੱਜ ਇੱਕ ਪੰਜਾਬ ਪੱਧਰੀ ਮੀਟਿੰਗ ਹੋ ਗਈ ਆ। ਇਹਨੂੰ ਹੋਰ ਦੋਵਾਂ ਮੋਰਚਿਆਂ ਦੀ ਲੀਡਰਸ਼ਿਪ ਨਾਲ ਤੇ ਮੁਲਾਜ਼ਮ ਜਥੇਬੰਦੀਆਂ ਦੀ ਡਿਸਟ੍ਰਿਕਟ ਪੱਧਰ ਤੇ ਕੋਆਰਡੀਨੇਟ ਕਰਨ ਲਈ ਕੱਲ 3 ਵਜੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਦੋਵਾਂ ਫੋਰਮਾਂ ਦੀਆਂ ਕਿਸਾਨ ਲੀਡਰਸ਼ਿਪ, ਮਜ਼ਦੂਰ ਲੀਡਰਸ਼ਿਪ ਤੇ ਆਮ ਜਥੇਬੰਦੀਆਂ ਨਾਲ ਮੀਟਿੰਗ ਹੋ ਕੇ ਗਾਹਾਂ ਕੀ ਪ੍ਰੋਗਰਾਮ ਲਿਖਣੇ ਆ। ਉਹਨਾਂ ਵੱਲੋਂ ਜਿਹੜੀ ਰੇਲ ਆਵਾਜਾਈ ਆ, ਤੁਹਾਨੂੰ ਪਤਾ ਵੀ ਉਹ ਮੁਕੰਮਲ ਬੰਦ ਰੱਖਾਂਗੇ। ਸੜਕ ਆਵਾਜਾਈ ਮੁਕੰਮਲ ਬੰਦ ਰਹੂਗੀ। ਉਹਨਾਂ ਨੇ ਓਪਨਲੀ ਕਿਹਾ, ਤੁਹਾਨੂੰ ਬੋਲ ਕੇ ਦੱਸਣਗੇ ਵੀ ਜਿੱਥੇ ਜਿੱਥੇ ਸਾਡੀ ਮਦਦ ਦੀ ਲੋੜ ਹੋਊ, ਅਸੀਂ ਵਲੰਟੀਅਰ ਤੌਰ ਤੇ ਤੁਹਾਡੇ ਧਰਨਿਆਂ ਵਿੱਚ ਸ਼ਮੂਲੀਅਤ ਵੀ ਕਰਾਂਗੇ, ਜੋ ਤੁਸੀਂ ਹੁਕਮ ਲਾਓਗੇ ਉਹ ਵੀ ਕਰਾਂਗੇ। ਸਭ ਤੋਂ ਵੱਡੀ ਗੱਲ ਜਿਹੜਾ ਡਿਸਕਸ਼ਨ ਦਾ ਹਿੱਸਾ ਬਣਿਆ ਵੀ ਦੇਖੋ, ਕਿਸੇ ਵੀ ਕਾਲ ਨੂੰ ਤੁਸੀਂ ਜਿਹੜਾ ਵਾ ਉਹ ਕਾਮਯਾਬ ਕਰਨਾ ਹੁੰਦਾ ਵਾ, ਉਹ ਤੇ ਉਹਦੇ ਲਈ ਪ੍ਰਚਾਰ ਪ੍ਰੋਪੇਗੈਂਡਾ ਸਭ ਤੋਂ ਵੱਡੀ ਗੱਲ ਹੁੰਦੀ ਆ। ਆ ਸਾਡੇ ਆਪ ਬੋਲ ਕੇ ਦੱਸਣਗੇ ਜਿਹੜੇ ਟੋਲ ਪਲਾਜ਼ਾ ਵਾਲੇ ਯੂਨੀਅਨ ਦੇ ਆਗੂ ਨੂੰ ਕਹਿੰਦੇ ਅਸੀਂ ਬੈਨਰ ਲਾ ਦਾਂਗੇ ਹਰ ਟੋਲ ਪਲਾਜ਼ੇ ਤੇ। ਇਹ ਠੀਕ ਆ ਜੀ। ਤੇ ਜਿਹੜੇ ਸਾਡੇ ਟਰਾਂਸਪੋਰਟ ਨਾਲ ਸੰਬੰਧਿਤ ਹੋਏ ਕੰਡਕਟਰ ਵੀਰ ਨੇ, ਉਹ ਕਹਿੰਦੇ ਅਸੀਂ ਟਿਕਟਾਂ ਕੱਟਣ ਤੋਂ ਪਹਿਲਾਂ 1 ਮਿੰਟ ਇੱਥੇ ਲਾ ਲਾਂਗੇ, ਹਰ ਕਿਸਮ ਦੀ ਜਨਤਾ ਸਾਥੋਂ ਆਉਣੀ ਆ ਵੀ 30 ਨੂੰ ਪੰਜਾਬ ਬੰਦ ਹੈਗਾ ਵਾ। ਤੋਂ ਅੱਡ ਅੱਡ ਤਰੀਕੇ ਨਾਲ ਹਰੇਕ ਜਥੇਬੰਦੀ ਨੇ ਸਪੋਰਟ ਕਰਨ ਦਾ ਯਤਨ ਕੀਤਾ ਵੀ ਅਸੀਂ ਇੱਕ ਇਹਨਾਂ ਨੂੰ ਆਨਲਾਈਨ ਅਸੀਂ ਜਿਹੜਾ ਉਹ ਵੀ ਪ੍ਰਚਾਰ ਪ੍ਰੋਪੇਗੈਂਡਾ ਦਾਂਗੇ, ਇਹ ਆਪਣੇ ਪੱਧਰ ਤੇ ਛਾਪ ਕੇ ਜਿਵੇਂ ਬੱਸਾਂ ਦੇ ਮਗਰ ਲਿਖ ਕੇ ਵੀ ਭੇਜਿਆ ਜਾ ਸਕਦਾ। ਤੋਂ ਮਤਲਬ ਹਰ ਤਰ੍ਹਾਂ ਨਾਲ ਜਿਹੜਾ ਵਾ ਇਹ ਕਾਮਯਾਬ ਹੋਵੇ, ਇਹਦੇ ਲਈ ਯਤਨ ਜਿਹੜੇ ਆ ਉਹ ਜਿਹੜੇ ਜਟਾਏ ਜਾਣਗੇ। ਇਹ ਆ। ਦੂਸਰਾ ਜਿਹੜੀ ਅਪੀਲਾਂ ਆਪਾਂ ਫੈਸਲੇ ਕੀਤਾ ਅਪੀਲ ਕਰਨ ਵਾਲਾ ਦੋਵਾਂ ਫੋਰਮਾਂ ਤੋਂ, ਅਸੀਂ ਪਿੰਡਾਂ ਦੇ ਸਾਰੇ ਗੁਰਦੁਆਰਿਆਂ ਦੀਆਂ ਕਮੇਟੀਆਂ ਨੂੰ ਅਪੀਲ ਕਰਦੇ ਵੀ ਲਗਾਤਾਰ ਪਿੰਡਾਂ 'ਚ ਅਨਾਉਂਸਮੈਂਟ ਹੋਵੇ। ਔਰ ਜਿਹੜੇ ਸਪੋਰਟਸ ਦੇ ਕਲੱਬ ਆ, ਯੂਥ ਦੇ ਸਪੋਰਟਸ ਕਲੱਬ ਆ, ਉਹਨਾਂ ਨੂੰ ਅਪੀਲ ਆ ਵੀ ਉਹ ਧਾਰਮਿਕ ਸੰਸਥਾਵਾਂ ਨੂੰ ਅਪੀਲ ਆ, ਲੋਕ ਗਾਇਕਾਂ ਨੂੰ ਅਪੀਲ ਹੈਗੀ ਆ, ਸਾਡੀ ਬੁੱਧੀਜੀਵੀਆਂ ਨੂੰ ਅਪੀਲ ਆ। ਔਰ ਇਸ ਤਰੀਕੇ ਨਾਲ ਅਸੀਂ ਬੁੱਧੀਜੀਵੀ ਟੋਟਲ ਭਾਈਚਾਰਿਆਂ ਨੂੰ ਅਪੀਲ ਕਰਦੇ ਆ ਵੀ 30 ਦਾ ਬੰਦ ਦਾ ਸੱਦਾ ਉਹ ਪੂਰੇ ਪੰਜਾਬ ਦੇ ਵਿੱਚ ਆਪਣੇ ਪੱਖ ਤੋਂ ਬੋਲ ਕੇ ਸੁਨੇਹਾ ਲਾ ਕੇ ਇਹਨੂੰ ਕਾਮਯਾਬ ਕਰਨ। ਸਾਨੂੰ ਪੂਰੀ ਆਸ ਆ, ਜਿਵੇਂ ਅਸੀਂ ਇੱਕ ਜਨ ਜਨ ਤੱਕ ਪਹੁੰਚਣ ਦੀ ਮੁਹਿੰਮ ਬਣਾ ਰਹੇ ਹਾਂ, ਵੀ ਸਾਨੂੰ ਕਿਤੇ ਵੀ ਨਹੀਂ ਲੱਗਦਾ ਵੀ 3 ਕਰੋੜ ਪੰਜਾਬੀਆਂ ਨੂੰ ਕਿਤੇ ਜ਼ਬਰਦਸਤੀ ਬੰਦ ਕਰਾਉਣ ਦੀ ਲੋੜ ਪਊਗੀ। ਉਹਨਾਂ ਦੀਆਂ ਭਾਵਨਾਵਾਂ ਮੋਰਚੇ ਨਾਲ ਜੁੜ ਗਈਆਂ ਨੇ ਔਰ ਉਹ ਆਪ ਖੁਦ ਬੰਦ ਕਰਨਗੇ ਔਰ ਵਲੰਟੀਅਰ ਤੌਰ ਤੇ ਫਿਰ ਜਿੱਥੇ ਜਿੱਥੇ ਸਾਡੇ ਮੋਰਚੇ ਹੋਣਗੇ ਉਹ, ਔਰ ਲਗਭਗ ਪੰਜਾਬ ਦੇ ਵਿੱਚ ਜਿਹੜੀ ਸੜਕਾਂ ਆਵੀ ਜਾਈ ਦੇ ਜਿਹੜੇ ਮੋਰਚੇ ਹੋਣਗੇ, 22-23 ਤਾਂ ਜ਼ਿਲ੍ਹੇ, ਇਹ ਲਿਖ ਲਓ, ਸੈਂਕੜੇ ਥਾਵਾਂ ਤੇ ਹੋਣਗੇ। ਇਹਨੂੰ ਇੱਕ ਇੱਕ ਨਹੀਂ ਕਹਿ ਸਕਦੇ। ਕੋਈ ਅੱਡ ਕਹਿ ਰਿਹਾ ਵੀ ਅਸੀਂ ਤਾਂ 20 ਕਰ ਲਏ ਇੱਕ ਥਾਂ ਤੇ, ਕਹਿੰਦਾ ਉਹ ਤੁਹਾਨੂੰ ਜਿਵੇਂ ਜਿਵੇਂ ਤਫਸੀਲ ਆਊਗੀ ਅਸੀਂ ਨਾਲ ਦੀ ਨਾਲ ਦੱਸੀ ਜਾਵਾਂਗੇ। ਤੋ ਇਹ ਇੱਕ ਕਹਿਣ ਦਾ ਕਹਿ ਲਓ ਪੰਜਾਬੀ ਵਿੱਚ ਸਰਬ ਵਿਆਪਕ ਪੰਜਾਬ ਬੰਦ ਸਾਬਤ ਹੋਊਗਾ ਔਰ ਇਹ ਪੰਜਾਬ ਬੰਦ ਮੋਦੀ ਸਰਕਾਰ ਨੂੰ ਇਸ ਗੱਲ ਲਈ ਮਜਬੂਰ ਕਰੂਗਾ ਵੀ ਉਹ ਕਿਸਾਨਾਂ ਮਜ਼ਦੂਰਾਂ ਦੀਆਂ ਜਿਹੜੀਆਂ ਅੰਦੋਲਨ ਦੀਆਂ ਮੰਗਾਂ ਵਾ ਉਹਨੂੰ ਮੰਨਣ। ਔਰ ਮੈਂ ਪੰਜਾਬੀਆਂ ਨੂੰ ਕਹਿੰਦਾ ਵੀ ਜੇ ਮੋਰਚਿਆਂ ਨਾਲ ਮੁਹੱਬਤ ਆ, ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨਾਲ ਸਮਰਥਨ ਆ, ਔਰ ਅੱਜ ਅਸੀਂ ਇਹ ਵੀ ਡਿਸਕਸ ਕੀਤੀ ਆ ਵੀ ਇਹ ਹਮਲਾ ਕੱਲਾ ਕਿਸਾਨਾਂ ਮਜ਼ਦੂਰਾਂ ਤੇ ਨਹੀਂ ਹੈ, ਇਹ ਕਾਰਪੋਰੇਟ ਦਾ ਹਮਲਾ ਛੋਟੀ ਦੁਕਾਨਦਾਰੀ ਤੇ ਆ। ਜਿਵੇਂ ਵੱਡੇ ਮਾਲ ਲੈ ਕੇ ਆਏ ਜਾ ਰਹੇ ਨੇ, ਜਿਵੇਂ ਆਨਲਾਈਨ ਵਪਾਰ ਹੋ ਰਿਹਾ ਵਾ, ਪ੍ਰਚੂਨ ਖੇਤਰ ਖਤਮ ਕੀਤਾ ਜਾ ਰਿਹਾ। ਇਹ ਤੋਂ ਅਗਾਂਹ ਭੱਠੇ ਅਤੇ ਜਿਹੜੀਆਂ ਗਾਰਾਂ ਬਣਾਉਣ ਵਾਲੀਆਂ ਮਸ਼ੀਨਾਂ ਆ ਗਈਆਂ, ਕੱਲ ਨੂੰ ਇੱਟ ਬਣਾਉਣ ਵਾਲੀ ਮਸ਼ੀਨ ਆ ਜਾਣੀ ਆ। ਜਿਹੜੇ ਰਾਜ ਮਿਸਤਰੀ ਉਹਨਾਂ ਮਗਰ ਮਿਸਤਰੀ ਆ, ਉਹ ਵੱਡੀ ਇੱਟ ਲੈ ਕੇ ਆ ਰਹੇ ਆ, ਮਸ਼ੀਨਾਂ ਕੱਲ ਨੂੰ ਬਿਲਡਿੰਗਾਂ ਬਣਾਈਆਂ ਜਾਣਗੀਆਂ। ਖੇਤੀ ਵਿੱਚ ਵੀ ਰੋਬੋਟ ਆ ਰਹੇ ਆ, ਕੰਮ ਵਿੱਚ ਵੀ ਰੋਬੋਟ ਆ ਰਹੇ, ਪੂਰੀ ਤਰ੍ਹਾਂ ਕਾਰਪੋਰੇਟ ਦਾ ਮਾਡਲ ਸਾਡੇ ਤੇ ਲੱਦਿਆ ਜਾ ਰਿਹਾ। ਆ ਮੁਲਾਜ਼ਮ ਬੈਠੇ ਆ, ਹਰ ਕਿਸਮ ਦੇ ਮੁਲਾਜ਼ਮ ਤੇ ਨਿੱਜੀਕਰਨ ਦਾ ਹਮਲਾ ਹੋ ਚੁੱਕਾ, ਪੂਰੀ ਤਰ੍ਹਾਂ ਮੁਲਾਜ਼ਮਾਂ ਦੀਆਂ ਅਸਾਮੀਆਂ ਖਾਲੀ ਆ। ਮੈਂ ਜਾਨ ਜ਼ਿਆਦਾ ਬੋਲ ਕੇ ਮੈਂ ਇੱਥੇ ਸਮਾਪਤ ਕਰੂੰਗਾ ਔਰ ਮੈਂ ਹੁਣ ਇੱਧਰ ਸਾਡੇ ਆਗੂ ਹਾਂ, ਅਮਿਤੋਜ ਮਾਨ ਜੀ ਗੱਲ ਕਰ ਲੈਣ, ਫਿਰ ਸਾਡੇ ਮੁਲਾਜ਼ਮ ਵੀਰ ਗੱਲ ਕਰਨਗੇ।
ਅਮਿਤੋਜ ਮਾਨ ਜੀ।
ਧੰਨਵਾਦ ਜੀ।